ਜਿਹੜੇ ਆਪਣੇ ਵੀਡੀਓ ਦੇਖਦੇ ਨੇ, ਉਹਨਾਂ ਨੂੰ ਕੀ ਗੱਲ ਕਹਿਣਾ ਚਾਹੁੰਦਾ ਬਈ ਤੂੰ?
ਬਈ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋ ਸਕਦਾ ਸਾਰੇ ਠੀਕ ਹੋਵੋਗੇ। ਮੈਂ ਇਹ ਕਹਿਣਾ ਚਾਹੁੰਦਾ ਗਾ, ਦੇਖੋ ਵੀ ਸਾਨੂੰ ਦਿਨ ਦੇ ਵਿੱਚ ਸੌ ਤੋਂ ਪਲੱਸ ਫੋਨ ਆ ਜਾਂਦੇ ਨੇਗੇ। ਸੌ ਫੋਨ ਵਾਂਗੂ ਪਰਵਿੰਦਰ ਨੂੰ ਆ ਜਾਂਦਾ ਗਾ। ਕੋਈ ਗੁੱਸਾ ਨਾ ਮੰਨਿਓ ਵੀ ਸਾਡਾ ਫੋਨ ਨਹੀਂ ਚੱਕਿਆ ਗਿਆ, ਬਈ ਬਿਜੀ ਬਾਹਲੇ ਹੋ ਜਾਂਦੇ ਹੈਗੇ, ਬਾਕੀ ਕੋਈ ਆਪਦੇ ਕੰਮ ਕਾਰ ਵੀ ਗਏ ਹੁੰਦੇ ਹੈਗੇ। ਮੈਂ ਇਹ ਕਹਿਣਾ ਚਾਹੁੰਦਾ ਗਾ, ਵੀਡੀਓ ਦੇ ਥਰੂ ਹੀ, ਫੇਸਬੁੱਕ ਦੇ ਥਰੂ ਵੀਰੇ, ਮੈਂ ਇੰਨੇ ਕੁ ਲੋਕਾਂ ਦੇ ਨੰਬਰ ਆ ਗਏ ਆਪਣੇ ਲਵੇ ਵੀ ਜੇ ਕਿਸੇ ਭਰਾ ਨੂੰ ਕਿਸੇ ਏਰੀਏ ਦਾ ਨੰਬਰ ਚਾਹੀਦਾ ਹੋਵੇ, ਜਿਵੇਂ ਮੋਗੇ ਦੇ ਏਜੰਟ ਦਾ ਨੰਬਰ ਚਾਹੀਦਾ ਹੋਵੇ, ਡੀਲਰ ਦਾ, ਉਹ ਵੀ ਆਪਾਂ ਦੇ ਸਕਦਾ। ਆਪਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਸਾਡੇ ਰਾਹੀਂ ਸੌਦਾ ਹੋਵੇ, ਨੰਬਰ ਲੈਣਾ ਤਾਂ ਵੀ ਫੋਨ ਕਰ ਲਿਓ, ਕੋਈ ਗੱਲ ਨਹੀਂ। ਜੇ ਕਿਸੇ ਨੂੰ ਇੱਧਰ ਸੁਨਾਮ ਦੇ ਬੰਦੇ ਦਾ ਨੰਬਰ ਚਾਹੀਦਾ ਹੋਵੇ ਡੀਲਰ ਦਾ, ਇਹ ਵੀ ਆਪਾਂ ਦੇ ਸਕਦੇ ਹੈਗੇ। ਜੇ ਕਿਸੇ ਨੂੰ ਆਹ ਸਰਦੂਲਗੜ੍ਹ ਏਰੀਏ ਦੇ ਬੰਦੇ ਦਾ ਨੰਬਰ ਚਾਹੀਦਾ ਹੋਵੇ, ਆਪਣੇ ਕੋਲ ਇਹ ਵੀ ਨੰਬਰ ਆ ਚੁੱਕੇ ਨੇ ਬਈ, ਬਹੁਤ ਨੰਬਰ ਆ ਗਏ। ਆਪਾਂ ਨੰਬਰ ਲਿਖ ਰੱਖੇ ਨੇ ਸਾਰੇ। ਜੇ ਕਿਸੇ ਨੂੰ ਬੁਢਲਾਡੇ ਏਰੀਏ ਦਾ ਨੰਬਰ ਚਾਹੀਦਾ, ਉਹ ਵੀ ਆਪਣੇ ਆ ਗਏ। ਜੇ ਕਿਸੇ ਨੂੰ ਆਹ ਸੰਗਰੂਰ ਏਰੀਏ ਦਾ ਨੰਬਰ ਚਾਹੀਦਾ ਹੋਵੇ, ਇਹ ਵੀ ਆ ਗਏ। ਸੁਨਾਮ ਸਨੂਮ ਸਾਰਾ ਕੁਛ ਆ ਗਿਆ। ਦੇਖੋ ਵੀ ਨੰਬਰ ਦੇਵਾਂਗੇ ਤੁਹਾਨੂੰ ਅਸੀਂ, ਕੋਈ ਚੱਕਰ ਨਹੀਂ, ਸਾਥੋਂ ਨੰਬਰ ਲਓ, ਨੰਬਰ ਲੈਣ ਵਾਸਤੇ ਫੋਨ ਕਰ ਲਓ, ਕੋਈ ਚੱਕਰ ਨਹੀਂ। ਵੀ ਵੀਰੇ ਇੱਕ ਨੰਬਰ ਆਪਾਂ ਫੋਨ ਲਾ ਕੇ ਬਾਹਰ ਪੁੱਛ ਲੈਂਦੇ, ਮੁੜ ਕੇ ਅਗਲਾ ਕੋਈ ਗੱਲਬਾਤ ਕਰਨ ਨਹੀਂ ਆਉਂਦਾ। ਅਤੇ ਜਦ ਆ ਜਾਇਆ ਕਰੋ, ਵਾਹਣ ਦੇਖੋ, ਅਸੀਂ ਵਾਹਣ ਦਿਖਾਵਾਂਗੇ। ਵਾਹਣ ਦੀ ਲੋਕੇਸ਼ਨ ਸਾਨੂੰ ਬਹੁਤ ਪਈ ਹੈ, ਇੱਧਰ ਪਈ ਹੈਗੀ ਦਸ ਪੰਦਰਾਂ ਟੱਕ ਤਾਂ ਸਾਡੇ ਪਏ ਨੇਗੇ ਆਹ ਲਾਲੇ ਵਾਲੇ ਸਾਈਡ। ਜੇ ਕਿਸੇ ਵਪਾਰੀ ਨੇ ਲੈਣਾ ਨਾ ਇਹ ਵਾਹਣ, ਉਹਦੇ ਵਾਸਤੇ ਬਹੁਤ ਸਹੀ ਹੈਗਾ। ਅਤੇ ਸਾਡੇ ਏਰੀਏ ਦੇ ਵਿੱਚ ਸੁਨਾਮ ਸਾਈਡ ਵੀ ਸਾਡੇ ਕੋਲ ਵਾਹਣ ਪਿਆ ਗਾ।
ਬਰਨਾਲਾ ਜੋਗਾ ਏਰੀਆ?
ਜੋਗੇ।
ਬਰਨਾਲੇ ਆ ਇੱਧਰਲੇ ਏਰੀਏ 'ਚ।
ਨਾ, ਜੋਗੇ ਪਿਆ ਗਾ ਸਾਡੇ ਕੋਲ, ਤਿੰਨ ਕਿੱਲੇ ਨਿਕਲੇ ਨਵੀਂ। ਪਿੱਛੇ ਹਟਵਾਂ ਗਾ ਦਸ ਕਿੱਲੇ, ਸੜਕ 'ਤੇ ਉਹ ਵੀ ਫਰੰਟ ਆ ਸਵਾ ਕਿੱਲੇ ਦਾ, ਮੇਨ ਰੋਡ ਤੋਂ ਪਿੱਛੇ ਹਟਵਾਂ।
ਮੇਨ ਰੋਡ ਤੋਂ? ਠੀਕ ਹੈ।
ਤਿੰਨ ਕਿੱਲੇ ਬਣਦੇ ਹੈਗੇ, ਸਵਾ ਕਿੱਲੇ ਦਾ ਸੜਕ 'ਤੇ ਫਰੰਟ ਹੈਗਾ।
ਸਾਧਨ ਤਾਂ ਹੈ ਨਹੀਂ ਕੋਈ ਨਾ?
ਸਾਧਨ ਕੋਈ ਨਹੀਂ ਗਾ। ਰੁਪਈਆ ਮੰਗਦਾ ਬੰਦਾ ਉਹ ਪਚਾਸੀ ਲੱਖ ਕਿੱਲੇ ਦਾ। ਅਤੇ ਇੱਕ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਵੀ ਬੋਲਿਆ ਗਾ, ਪੱਖੋਂ ਕੈਂਚੀਆਂ ਕੋਲੇ ਪਿਆ ਗਾ, ਚਾਰ ਕਿੱਲੇ ਬਣਦੇ, ਚਾਰਾਂ 'ਚ ਹੀ ਫਰੰਟ ਚਾਰ ਕਿੱਲਿਆਂ ਦਾ ਗਾ।
ਜਿਹੜਾ ਜੋਗੇ ਵਾਲਾ ਵਾਹਣ ਖੇਤੀ ਕਰਨ ਦੇ ਯੋਗ ਵੀ ਆ? ਵਧੀਆ।
ਖੇਤੀ ਕਰਨ ਦੇ ਯੋਗ ਵੀ ਆ, ਜੇ ਕੋਈ ਪ੍ਰੋਜੈਕਟ ਲਾਉਣਾ ਗਾ, ਪ੍ਰੋਜੈਕਟ ਵੀ ਉਹ 'ਚ ਲੱਗ ਸਕਦਾ ਗਾ।
ਅੱਛਾ।
ਉਹ ਦੋਨੇ ਕੰਮ ਆ ਸਕਦਾ ਵਾਹਣ। ਅਤੇ
ਆਪਣੇ ਪਿੰਡ ਵਾਲਾ ਜਿਹੜਾ ਵਾਹਣ ਪਹਿਲਾਂ ਵੀਡੀਓ ਪਾਈ ਸੀ, ਕਿੰਨੇ ਨੂੰ ਹੋ ਗਿਆ ਸੌਦਾ ਉਹ?
ਉਹ ਇਕਤਾਲੀ ਲੱਖ ਨੂੰ ਹੋ ਗਿਆ ਜੀ।
ਹਾਂ, ਉਹਦੇ ਆਪਾਂ ਚਾਲੀ ਲੱਖ ਤੱਕ ਉਹਦੇ ਉਹ ਬੰਦਾ ਮੰਗਦਾ ਸੀ।
ਹਾਂ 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 ਹਾਂ।
ਨਾਲੇ ਆਪਾਂ ਨੂੰ ਅਗਲਾ ਕਹਿ ਜਾਂਦਾ ਵੀ ਤੁਸੀਂ ਮਹਿੰਗੇ ਕਰਾ ਕੇ ਰਾਜੀ ਹੋ।
ਇੱਕ ਵਾਹਣ ਪਿਆ ਗਾ ਜੀ, ਭੀਖੀ ਦੀਪਾਲੀ ਪੈਲਸ ਦੇ ਨਾਲ ਪਿਆ ਗਾ। ਉਹ ਕਰੋੜ ਤੋਂ ਟੱਪ ਕੇ ਸੌਦਾ ਹੋਊਗਾ, ਪੈਂਤੀ 'ਚ ਹੋ ਜੇ, ਚਾਲੀ 'ਚ ਹੋ ਜੇ।
ਇੱਕ ਕਰੋੜ ਚਾਲੀ ਲੱਖ।
ਹਾਂ, ਦੋ ਕਿੱਲੇ ਬਣਦੇ, ਦੋਨਾਂ ਦੇ ਫਰੰਟ ਲੱਗਦਾ ਗਾ।
ਠੀਕ ਹੈ ਜੀ।
ਅਤੇ ਇੱਧਰ।